ਕਸਬਾ ਧਿਆਨਪੁਰ ਦੇ ਭੈਣ ਭਰਾ ਬਾਰਾਂ ਸਾਲਾਂ ਲੜਕੇ ਗੁਰੇਨ ਅਤੇ ਚੌਦਾਂ ਸਾਲਾਂ ਲੜਕੀ ਸੁਭਾਗਿਆ ਨੇ ਖੇਡਾਂ ਦੇ ਵਿੱਚ ਸਕੂਲ ਅਤੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਬੀਤੇ ਦਿਨੀ ਹੋਈਆਂ ਸਕੂਲ ਨੈਸ਼ਨਲ ਖੇਡਾਂ Nepal Championship ਦੇ ਵਿੱਚ Karate Championship ਦੇ ਵਿੱਚ ਗੁਰੇਨ ਨੇ ਸਿਲਵਰ ਮੈਡਲ ਹਾਸਲ ਕੀਤਾ। ਇਸ ਤਰ੍ਹਾਂ ਉਸ ਦੀ ਵੱਡੀ ਭੈਣ ਸੁਭਾਗਿਆ ਨੇ ਸਕੇਟਿੰਗ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ। ਜ਼ਿਕਰਯੋਗ ਹੈ ਕਿ ਗੁਰੇਨ ਅਤੇ ਸੁਭਾਗਿਆ ਘਣੀਏ ਕੇ ਬਾਂਗਰ ਦੇ ਇੱਕ ਨਿੱਜੀ ਸਕੂਲ ਦੇ ਵਿਦਿਆਰਥੀ ਨੇ। ਨੇਪਾਲ ਖੇਡਾਂ ਜਿੱਤਣ ਤੋਂ ਬਾਅਦ ਇਤਿਹਾਸਿਕ ਕਸਬਾ ਧਿਆਨਪੁਰ ਦੇ ਵਿੱਚ ਪਹੁੰਚਣ ਤੇ ਗੁਰੇਨ ਅਤੇ ਸੁਭਾਗਿਆ ਮਾਪਿਆਂ ਤੇ ਪਿੰਡ ਵਾਸੀਆਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ ਤੇ ਬੱਚਿਆਂ ਦੇ ਮਾਪਿਆਂ ਵੱਲੋਂ ਢੋਲ ਦੀ ਤਾਲ ਤੇ ਭੰਗੜੇ ਪਾ ਕੇ ਖੁਸ਼ੀ ਮਨਾਈ ਗਈ।
ਸਰ, ਮੈਨੂੰ ਬੜਾ ਵਧੀਆ ਲੱਗਣ ਡਿਆ ਵਾ। ਇਹ ਖੁਸ਼ੀ ਹਰ ਇੱਕ Parents ਦੇ ਨਸੀਬ 'ਚ ਹੋਏ। ਮੈਨੂੰ ਬਹੁਤ ਵਧੀਆ ਲੱਗਣ ਡਿਆ, ਮੈਂ ਬਹੁਤ ਖੁਸ਼ ਹਾਂ। ਇਹ ਸਰ ਨੇਪਾਲ ਗਏ ਸੀ। ਤੇ ਮੇਰੇ ਬੇਟੇ ਦਾ ਨਾਮ ਦੁਰੇਨ ਹੈ। ਸੁਭਾਗਿਆ ਸੁਭਾਗਿਆ ਸਕੇਟਿੰਗ 'ਚ ਫਸਟ ਆਈ ਹੈ ਤੇ ਮੇਰਾ ਬੇਟਾ ਦੁਰੇਨ ਕਰਾਟੇ 'ਚ ਸਿਲਵਰ ਮੈਡਲ। ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਗਲਤ ਰਸਤੇ ਨਾ ਪੈਣ। ਵੇਖੋ, Parents ਤੁਹਾਡੇ ਲਈ ਜਿੰਦੇ ਆ ਤੇ ਤੁਸੀਂ Parents ਲਈ ਜੀਓ ਤੇ ਉਹਨਾਂ ਨੂੰ ਉਹਨਾਂ ਦੀ ਖੁਸ਼ੀ ਦਾ ਵੀ ਤੁਹਾਡੇ ਤੇ ਹੱਕ ਹੈਗਾ ਤੇ ਇਸ ਕਰਕੇ ਉਨ- ਉਹਨਾਂ ਲਈ ਕੁਝ ਕਰਕੇ ਵਿਖਾਓ, ਪੜ੍ਹੋ ਲਿਖੋ ਤੇ ਗੇਮਸ ਜਾਓ।
ਹੈਲੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਭਾਗਿਆ ਤੇ ਆ ਮੇਰਾ ਭਰਾ ਦੁਰੇਨ ਆ। ਮੈਂ ਸਕੇਟਿੰਗ 'ਚ ਨੇਪਾਲ ਇੰਡੋ Nepal Championship ਹੋਈ ਸੀ, ਜਿਹੜੀ ਨੇਪਾਲ 'ਚ ਪੋਖਰਾ ਸ਼ਹਿਰ ਦੇ ਵਿੱਚ ਹੋਈ ਸੀ, ਤੇ ਮੇਰੇ ਭਰਾ ਦੀ ਕਰਾਟੇ ਦੀ ਵੀ ਚੈਂਪੀਅਨਸ਼ਿਪ ਉੱਥੇ ਹੀ ਹੋਈ ਸੀ, ਜਿਹਦੇ 'ਚੋਂ ਮੈਂ ਗੋਲਡ ਮੈਡਲ ਲੈ ਕੇ ਆਈ ਹਾਂ ਤੇ ਮੇਰਾ ਮੇਰਾ ਭਰਾ ਸਿਲਵਰ ਮੈਡਲ ਲੈ ਕੇ ਆਇਆ ਆ। ਤੇ ਆਪਾਂ Saint Francis Convent Senior Secondary School ਘਨੀਏ ਦੇ ਬਾਂਗਰ ਤੋਂ ਵਿੱਚ ਪੜ੍ਹਦੇ ਆ। ਟੋਟਲ ਇੰਡੀਆ ਤੋਂ ਛੇ ਬੱਚੇ ਗਏ ਸੀ, ਜਿਨ੍ਹਾਂ 'ਚ ਦੋ ਜਣਿਆਂ ਦੇ ਗੋਲਡ ਆਏ ਸੀ ਤੇ ਚਾਰ ਜਣਿਆਂ ਦੇ ਸਿਲਵਰ ਆਏ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਜਿੱਦਾਂ ਗਏ ਆ, ਉੱਦਾਂ ਹੋਰ ਵੀ ਬੱਚੇ ਗੇਮਾਂ 'ਚ ਆ ਕੇ ਤੇ ਇੱਦਾਂ ਅੱਗੇ।
ਔਰ ਮੈਂ ਸੈਂਟ ਫਰਾਂਸਿਸ ਕਨਵੈਂਟ ਸਕੂਲ ਘਣੀਏ ਕੇ ਬਾਂਗਰ ਅਹ, ਵਿੱਚ ਮੈਂ ਇੱਕ ਐਕਟਿਵ ਟੀਚਰ ਹਾਂ ਔਰ ਹਰ ਸਾਲ ਦੀ ਸਾਲ ਜਿਸ ਤਰ੍ਹਾਂ ਸਕੂਲ ਵੱਲੋਂ ਮੈਨੂੰ ਬਾਹਰ ਦੀ ਕੰਟਰੀ ਵਿੱਚ ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਔਰ ਨੈਸ਼ਨਲ ਲੈਵਲ ਤੇ ਬੱਚੇ ਖੇਡਣ ਵਾਸਤੇ ਮੌਕਾ ਮਿਲਦਾ ਹੈ। ਔਰ ਇਸ ਵਾਰ ਵੀ ਮੈਨੂੰ ਸਕੂਲ ਵੱਲੋਂ, ਸਕੂਲ ਮੈਨੇਜਮੈਂਟ ਕਮੇਟੀ ਔਰ ਸਿਸਟਰ ਜੀ ਸਿਸਟਰ ਜੀ ਸਿਸਟਰ ਅਲਾਈਸ ਐਂਡ ਫਾਦਰ ਜੀ, ਉਹਨਾਂ ਨੇ ਮੈਨੂੰ ਬੱਚੇ ਲੈ ਕੇ ਜਾਣ ਦਾ ਦੀ ਪਰਮਿਸ਼ਨ ਦਿੱਤੀ। ਤਾਂ ਮੈਂ ਬੱਚੇ ਲੈ ਕੇ ਨੇਪਾਲ ਪੋਖਰਾ ਸ਼ਹਿਰ ਦੇ ਵਿੱਚ ਗਿਆ, ਜਿੱਥੇ ਸਾਡੇ ਇੰਡੀਆ ਦੇ ਘੱਟੋ ਘੱਟ ਵੀ ਛਿਆਨਵੇਂ ਬੱਚੇ, ਛਿਆਨਵੇਂ ਸਟੂਡੈਂਟ ਬੱਚੇ ਪਾਰਟੀਸਪੇਟ ਸੀ ਪੂਰੇ ਇੰਡੀਆ ਦੇ ਵਿੱਚ। ਔਰ ਇਹ ਇੰਡੀਆ ਵਿੱਚ ਨੇਪਾਲ ਦੇ ਵਿੱਚ ਗੇਮਾਂ ਹੋਈਆਂ ਨੇ, ਜਿਹਦੇ ਵਿੱਚ ਸਾਡੇ ਕਨਵੈਂਟ ਸਕੂਲ ਦੇ ਵੀ ਛੇ ਬੱਚੇ ਗਏ ਆ, ਜਿਨ੍ਹਾਂ ਨੇ ਦੋ ਗੋਲਡ, ਚਾਰ ਸਿਲਵਰ ਲਏ ਨੇ। ਉਹ ਧਿਆਨਪੁਰ ਤੋਂ ਇਹ ਦੋ ਬੱਚੇ, ਅਹ, ਆਪਣਾ ਗੁਰੇਨ, ਜੋ ਬੱਚਾ ਕਰਾਟੇ ਕਰਦਾ ਆ।